ਹੈਲੋ ਗਾਇਸ, ਕੀ ਹਾਲ ਜੀ? ਠੀਕ ਠਾਕ ਹੋ ਸਾਰੇ? ਲੋ ਜੀ, ਮੀਂਹ ਆ ਗਿਆ ਤੇ ਆਪਾਂ ਆ ਗਏ ਤੇ ਇੱਧਰ ਪ੍ਰੀਤ ਵਾਲਿਆਂ ਦੇ, ਕਹਿੰਦੇ ਬਹੁਤ ਘੈਂਟ ਚੌਲ ਬਣਾਉਂਦੇ ਆ। ਆਰੋ ਦਿਖਾਉਂਦਾ ਤੁਹਾਨੂੰ। ਹਾਂ ਬਈ, ਕੀ ਖਾਣਾ ਹੈ?
ਜੋ ਸਭ ਤੋਂ ਫੇਮਸ ਆ ਉਹੀ ਲੈ ਲਾ।
ਹੈ, ਉਧਰ ਵੀ ਦੇਖ ਲੈ, ਕਿਹੜੇ ਖਾਣੇ?
ये सिटिंग है साथ में।
ਕੈਟਰਿੰਗ ਵਾਲੇ ਆ।
हैं?
ਤੂੰ ਕਿਹੜੇ ਲੈਣੇ? ਤੂੰ ਆਹ ਲੈ ਲੈ ਜੇ ਲੈਣੇ ਤਾਂ, ਤੂੰ ਵੀ ਦੇਖ ਲੈ ਆਪਣੇ ਹਿਸਾਬ ਨਾਲ।
ਸਬਜ਼ੀ ਕਿਹੜੀ ਕਿਹੜੀ ਲੈਣੀ ਆ?
ਮੈਂ ਤਾਂ ਨਿਊਟਰੀ ਲੈ ਰਿਹਾ।
ਉਹ ਕਹਿੰਦਾ ਦੋ ਪਏ ਨਹੀਂ ਆ।
ਹੈ, ਇੱਕ ਉਹ ਮੈਨੂੰ ਆਹ ਪਾ ਦੀ, ਕੜੀ ਪਾ ਦੀ।
ਕੜੀ।
ਹਾਂ, ਪਕੌੜੇ ਹੀ ਪਾਈ ਜਾਂਦਾ, ਬਾਕੀ ਨਿਊਟਰੀ ਪਾ ਦੇ। ਪਿਆਜ਼ ਪਾ ਦੇ। ਚਮਚ ਦੋ ਦੇ ਦੇ ਯਾਰ, ਇੱਕ ਹੋਰ ਦੇ ਦੇ। ਇਹ ਸਾਲਾ ਡਿੱਗੀ ਨੇ। ਹੋਰ
ਇੱਕ ਚ ਕੀ ਕੀ ਹੈਗਾ? ਦਾਲ ਹੈਗੀ ਆ। ਏਦਾਂ ਕਰੀ, ਚਨੇ ਪਾ ਦੇ ਤੇ ਦਾਲ ਪਾ ਦੇ। चावल जोन से मर्जी डाल दे यार, जोन से मर्जी डाल दे, क्या ही करूँगा।
ਪਾ ਦੇ ਯਾਰ, ਪਾ ਦੇ ਫਿਰ।
जो बड़े वाले यार वो डाल दे। यार वो दही।
ਲੋ ਬਾਈ ਜੀ, ਰੁਪਈਆ 300 ਲਾ ਕੇ ਤੇ ਮਿਲੇ ਜੇ ਚੌਲ, ਜਿਹੜੇ ਸਵੇਰੇ ਖਾਦੇ ਸੀ ਨਾ ਮੈਂ, ਉਹ ਵਾਲੇ ਚੌਲ ਰੁਪਈਏ 300 ਲਾ ਕੇ ਮਿਲੇ ਜੇ। 300 ਚ ਮੈਂ ਕਹਿੰਦਾ ਕਿ ਲੰਗਰ ਤਿਆਰ ਹੋ ਜਾਣਾ ਸੀ। 300 ਰੁਪਏ ਚ ਲੰਗਰ ਤਿਆਰ ਹੋ ਜਾਣਾ ਸੀਗਾ ਜਿਹੜੇ ਸਾਨੂੰ ਚੌਲ ਮਿਲੇ ਨੇ। ਆਹ ਦੇਖ ਲਓ, ਇੱਕ ਆਹ ਆ, ਇੱਕ ਆਹ, ਦੇ ਨਾਲੇ ਇਹਨੇ ਇੱਕ ਰਾਇਤਾ ਲਿਆ। 300 ਰੁਪਏ ਲੈ ਲਿਆ ਅਗਲੇ ਨੇ। 7 ਫੇਸ ਦੇ ਵਿੱਚ ਹੈਗੀ ਹੈ ਜੀ ਸ਼ਾਪ ਜੀ, ਸਾਰੇ ਜਣੇ ਕਰ ਲਿਓ ਵਿਜ਼ਿਟ। ਚੰਗਾ ਜੀ, ਖਾਓ ਪੀਏ। ਤੇ ਆਹ ਬੰਦਾ ਇੱਕ ਇੱਧਰ ਚਾਹ ਵਾਲਾ ਬੜਾ ਫੇਮਸ ਆ। ਆਹ ਬੰਦੇ ਦੀ ਚਾਹ ਬੜੀ ਘੈਂਟ ਹੁੰਦੀ ਏ। ਉਹ ਕਿੱਦਾਂ ਦਾ? ਹਾਂ, ਸੈੱਟ ਹੈ, ਘੈਂਟ।
ਘੈਂਟ।
ਚਲੋ ਠੀਕ ਆ ਬਾਈ। ਇਹ ਬੰਦੇ ਨੇ ਦਾਲ ਤੇ ਕੀ ਲਾਇਆ ਨਾਲ? ਚਣੇ, ਤੇ ਮੈਂ ਨਿਊਟਰੀ।
ਚਨੇ।
ਤੇ ਨਾਲੇ ਪਕੌੜੇ ਜੇ ਪਵਾ ਲਏ ਸਵਾਦ ਲੈਣ ਨੂੰ। ਚਲੋ ਠੀਕ ਆ ਬਾਈ ਜੀ, ਠੀਕ ਹੈ, thank you ਵੇਖਣ ਵਾਸਤੇ, ਸ਼ੇਅਰ ਕਰ ਦਿਓ।
ਲੋ ਬਾਈ ਜੀ, ਮੀਟਿੰਗ ਤੋਂ ਬਾਅਦ ਚੋਂ ਪੀਣ ਲੱਗੇ ਜੇ ਆਪਾਂ ਜੂਸ। ਤੇ ਜਦੋਂ ਵੀ ਬਾਈ ਆਪਣੇ ਬੰਦੇ ਕੰਮ ਕਰ ਰਹੇ ਹੋਣ ਨਾ, ਤੇ ਉਹਨਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਮੈਂ ਤਾਂ ਐਕਚੁਅਲੀ ਜਦੋਂ ਵੀ ਮੀਟਿੰਗ 'ਤੇ ਇੱਧਰ ਉੱਧਰ ਜਾਂਦਾ ਆ, ਜਦੋਂ ਵੀ ਆਪਣਾ ਕੋਈ ਵੀਰ ਭਰਾ ਮਿਲਦਾ ਆ, ਤੇ ਉਹਨਾਂ ਕੋਲ ਕੋਈ ਨਾ ਕੋਈ ਜੂਸ ਹੋ ਗਿਆ, ਸ਼ਰਦਾਈ ਹੋ ਗਈ, ਕੁਛ ਨਾ ਕੁਛ ਪੀ ਕੇ ਜਾਂਦਾ ਜੇ, ਤੇ ਦਿਲ ਨੂੰ ਸਕੂਨ ਮਿਲਦਾ ਆ ਤੇ ਉਹਨਾਂ ਨੂੰ ਵੀ ਹੌਸਲਾ ਮਿਲਦਾ ਹੈ ਕਿ ਨਹੀਂ ਬਾਈ ਸਾਨੂੰ ਸਪੋਰਟ ਕਰਦੇ ਆ। ਤੋ ਇੱਦਾਂ ਹੀ ਸਪੋਰਟ ਕਰਦੇ ਰਿਹਾ ਕਰੋ। ਠੀਕ ਆ ਜੀ, ਮਿਲਦੇ ਆ ਆਪਣੇ ਨੈਕਸਟ ਬਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮਿਲਦੇ।